ਉਧਰ ਤੁਸੀਂ ਐਂ ਕਰੋ, ਦੂਜੇ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ। ਇਹ ਤਾਰ ਕਿੱਧਰ ਗਿਆ? ਕੀ ਕਰ ਰਹੇ ਹੋ ਤੁਸੀਂ? 2 ਮਿੰਟ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ। ਬਾਦਲ ਸਰ।
ਹਾਂਜੀ ਬਾਦਲ ਸਾਹਿਬ, ਪੰਜਾਬ 'ਚ ਕੀ ਹਾਲਾਤ ਨੇ ਇਸ ਟਾਈਮ?
ਦੇਖੋ, ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਦੇ ਸ਼ੁਤਰਾਣਾ ਹਲਕੇ 'ਚ ਖੜਾ ਹਾਂ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦਾ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ ਆ, ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ ਆ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇ ਦਾਂਗੇ।
ਬਾਦਲ ਸਾਹਿਬ, ਭਾਖੜਾ ਬਿਆਸ
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ ਤੇ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿੰਦੀ ਹੈ।
ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਇਹ ਤੋਂ ਦੂਜਾ ਸਮਾਨ ਕੁਛ ਨਹੀਂ ਹੈ। ਚਲੋ।
ਸੀਐਮ ਨੂੰ ਕਿਵੇਂ ਦੇਖਦੇ ਹੋ ਜੀ?
ਯਾਰ, ਮੈਂ ਸੀਐਮ
ਬੀਐਮਬੀ ਕਹਿ ਰਹੇ ਹੈ ਕਿ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ ਹੈ। ਇਸ ਤੇ ਕੀ ਕਹਿਣਾ?
ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ।
ਬੀਐਮਬੀ ਕਹਿ ਰਿਹਾ, ਅੱਜ ਮੀਟਿੰਗ ਹੋਈ ਹੈ, ਤਿੰਨੋਂ ਸਟੇਟਾਂ ਨੇ ਸਹਿਮਤੀ ਨਾਲ ਪਾਣੀ ਛੱਡਿਆ ਸੀ।
ਦੇਖੋ, ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਬਾਦਲ ਸਾਹਿਬ, ਕਿੰਨੀ